ਲੰਘੇ ਦਿਨੀਂ ਕੰਚਨਪ੍ਰੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਪਰ ਅਚਾਨਕ ਕੰਚਨਪ੍ਰੀਤ ਕੌਰ ਨੂੰ ਸਵੇਰੇ ਤੜਕਸਾਰ 4 ਵਜੇ ਕਿਵੇਂ ਛੱਡ ਦਿੱਤਾ ਗਿਆ? ਥਾਣੇ ਵਿੱਚ ਕੀ ਹੋਇਆ, ਅਦਾਲਤ ਵਿੱਚ ਕੀ ਹੋਇਆ ਔਰ ਕਿਸ ਤਰ੍ਹਾਂ ਕੰਚਨਪ੍ਰੀਤ ਕੌਰ ਅਚਾਨਕ ਗ੍ਰਿਫਤਾਰੀ ਤੋਂ ਬਚ ਜਾਂਦੇ ਨੇ, ਇਹ ਸਾਰੇ ਸਵਾਲ ਖੜੇ ਹੋ ਰਹੇ ਹੈ। ਪਰ ਇਹਨਾਂ ਸਵਾਲਾਂ ਦੇ ਜਵਾਬ ਲੈਣ ਵਾਸਤੇ ਜਿੱਥੇ ਇੱਕ ਪਾਸੇ ਅਰਸ਼ਦੀਪ ਕਲੇਰ ਨੇ ਕੁਝ ਗੱਲਾਂ ਵਿਸ਼ੇਸ਼ ਦੱਸੀਆਂ ਨੇ, ਉੱਥੇ ਤੱਕ ਵੀ ਜਾਂਦੇ ਹਾਂ, ਪਰ ਪਹਿਲਾਂ ਲੰਘੇ ਕੱਲ੍ਹ ਦਾ ਪਿਛੋਕੜ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਕੰਚਨਪ੍ਰੀਤ ਕੌਰ ਨੂੰ ਲੈ ਕੇ ਆਖਿਰ ਜਿਹੜੀ ਗ੍ਰਿਫਤਾਰੀ ਹੁੰਦੀ ਹੈ, ਉਸ ਤੋਂ ਬਾਅਦ ਵਾਪਰਿਆ ਕੀ ਕੀ ਹੈ, ਇਹਦੇ ਉੱਤੇ ਇੱਕ ਵਾਰੀ ਨਜ਼ਰ ਮਾਰਦੇ ਹਾਂ, ਇਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਦਰਅਸਲ ਪੰਜਾਬ ਦੇ ਵਿੱਚ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਕੰਚਨਪ੍ਰੀਤ ਕੌਰ ਨੂੰ ਅੱਜ ਤੜਕਸਾਰ ਰਿਹਾ ਕਰ ਦਿੱਤਾ ਗਿਆ। ਤਰਨਤਾਰਨ ਕੋਰਟ ਦੇ ਵਿੱਚ ਰਾਤ 8 ਵਜੇ ਸੁਣਵਾਈ ਸ਼ੁਰੂ ਹੁੰਦੀ ਹੈ ਤੇ ਇਸ ਤੋਂ ਬਾਅਦ ਸਵੇਰੇ ਤੜਕਸਾਰ 4 ਵਜੇ ਕੋਰਟ ਫੈਸਲਾ ਸੁਣਾ ਦਿੰਦਾ ਹੈ। ਰਿਹਾ ਹੋਣ ਤੋਂ ਬਾਅਦ ਕੰਚਨਪ੍ਰੀਤ ਕੌਰ ਨੇ ਕਿਹਾ ਕਿ ਉਹਨਾਂ ਦੇ ਨਾਲ ਖੜੇ ਰਹਿਣ ਦੇ ਵਾਸਤੇ ਅਕਾਲੀ ਦਲ ਦੇ ਸੀਨੀਅਰ ਲੀਡਰ ਅਤੇ ਵਰਕਰਾਂ ਦਾ ਧੰਨਵਾਦ ਹੈ। ਕੰਚਨਪ੍ਰੀਤ ਕੌਰ ਦੇ ਉੱਤੇ ਜ਼ਿਮਨੀ ਚੋਣ ਦੇ ਦੌਰਾਨ ਪੁਲਿਸ ਨੇ 4 FIRs ਦਰਜ ਕੀਤੀਆਂ ਸਨ ਜਾਂ 4 ਕੇਸਿਸ ਦਰਜ ਕੀਤੇ ਸਨ, ਜਿਸ ਤੋਂ ਬਾਅਦ ਕੰਚਨਪ੍ਰੀਤ ਕੌਰ ਨੇ ਸਥਾਨਕ ਅਦਾਲਤ ਦੇ ਵਿੱਚ ਇੱਕ ਅਰਜ਼ੀ ਦਾਇਰ ਕੀਤੀ ਸੀ। ਸ਼ੁੱਕਰਵਾਰ 28 ਨਵੰਬਰ ਨੂੰ ਕੰਚਨਪ੍ਰੀਤ ਕੌਰ ਜਦੋਂ ਜਾਂਚ ਵਿੱਚ ਸ਼ਾਮਲ ਹੋਣ ਦੇ ਲਈ ਮਜੀਠਾ ਥਾਣੇ ਪਹੁੰਚਦੇ ਨੇ ਤਾਂ 6 ਘੰਟੇ ਤੱਕ ਪੁੱਛ ਪੜਤਾਲ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਸ ਤੋਂ ਬਾਅਦ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਪੁਲਿਸ ਨੇ ਵਿਦੇਸ਼ ਦੇ ਵਿੱਚ ਰਹਿ ਰਹੇ ਉਹਨਾਂ ਦੇ ਪਤੀ ਅੰਮ੍ਰਿਤਪਾਲ ਬਾਠ ਦੇ ਖਿਲਾਫ ਚੁਣਾਵ ਦੇ ਦੌਰਾਨ ਵੋਟਰਜ਼ ਨੂੰ ਧਮਕਾਉਣ ਦੇ ਆਰੋਪ ਦੇ ਮੱਦੇਨਜ਼ਰ ਪੁੱਛ ਪੜਤਾਲ ਕੀਤੀ ਤੇ ਉਸ ਤੋਂ ਬਾਅਦ ਮਾਮਲੇ ਦੇ ਵਿੱਚ ਨਾਮਜ਼ਦ ਕਰਕੇ ਗ੍ਰਿਫਤਾਰ ਕਰ ਲਿਆ। ਇਸ ਤੋਂ ਬਾਅਦ ਅਕਾਲੀ ਦਲ ਦੇ ਸਪੋਕਸਪਰਸਨ ਅਤੇ ਲੀਗਲ ਹੈੱਡ ਇੰਚਾਰਜ ਅਰਸ਼ਦੀਪ ਕਲੇਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ, ਜਿਹੜੀ ਸ਼ਨੀਵਾਰ 29 ਨਵੰਬਰ ਨੂੰ ਇਹ ਦਾਇਰ ਕੀਤੀ ਜਾਂਦੀ ਹੈ, ਜਿਸ ਦੇ ਮੁਤਾਬਕ ਹਾਈ ਕੋਰਟ ਨੇ ਸੁਣਵਾਈ ਦੇ ਵਿੱਚ ਇਹ ਕਿਹਾ ਕਿ ਜਦੋਂ ਕੋਈ ਵਿਅਕਤੀ ਖੁਦ ਜਾਂਚ ਦੇ ਵਿੱਚ ਸ਼ਾਮਿਲ ਹੋ ਰਿਹਾ ਹੈ ਤਾਂ ਉਸ ਨੂੰ ਗ੍ਰਿਫਤਾਰ ਕਿਵੇਂ ਕੀਤਾ ਜਾ ਸਕਦਾ ਹੈ। ਇੱਥੇ ਇਹ ਵੀ ਦੱਸ ਦਈਏ ਕਿ ਅਦਾਲਤ ਨੇ ਇਸ ਕਾਰਵਾਈ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪਾਰਦਰਸ਼ਤਾ ਦੇ ਵਾਸਤੇ ਤੁਰੰਤ ਕੰਚਨਪ੍ਰੀਤ ਕੌਰ ਦੀ ਕਸਟਡੀ ਜਿਹੜੀ ਹੈ ਪੁਲਿਸ ਤੋਂ ਲੈ ਕੇ ਜੱਜ ਨੂੰ ਸੌਂਪ ਦਿੱਤੀ ਸੀ। ਨਾਲ ਹੀ ਤਰਨਤਾਰਨ ਕੋਰਟ ਨੂੰ ਇਹ ਆਦੇਸ਼ ਵੀ ਦਿੱਤੇ ਸਨ ਕਿ ਰਾਤ ਨੂੰ ਹੀ ਇਸ ਮਾਮਲੇ ਦੇ ਵਿੱਚ ਸੁਣਵਾਈ ਕੀਤੀ ਜਾਵੇ ਕਿ ਉਹਨਾਂ ਨੂੰ ਰਿਮਾਂਡ ਦੇ ਉੱਤੇ ਦਿੱਤਾ ਜਾ ਸਕਦਾ ਹੈ ਜਾਂ ਨਹੀਂ। ਕੋਰਟ ਨੇ ਕਿਹਾ ਕਿ ਜਦੋਂ ਤੱਕ ਉਹਨਾਂ ਦੇ ਵਕੀਲ ਅਦਾਲਤ ਦੇ ਵਿੱਚ ਨਹੀਂ ਪਹੁੰਚਦੇ ਤਦ ਤੱਕ ਉਹਨਾਂ ਦੇ ਰਿਮਾਂਡ ਦੇ ਲਈ ਪੇਸ਼ ਨਹੀਂ ਕੀਤਾ ਜਾ ਸਕਦਾ। ਜਿਸ ਤੋਂ ਬਾਅਦ ਪੁਲਿਸ ਕੰਚਨਪ੍ਰੀਤ ਕੌਰ ਨੂੰ ਤਰਨਤਾਰਨ ਕੋਰਟ ਲੈ ਕੇ ਪਹੁੰਚਦੀ ਹੈ ਤੇ ਰਾਤ 8 ਵਜੇ ਕੋਰਟ ਦੇ ਵਿੱਚ ਸੁਣਵਾਈ ਸ਼ੁਰੂ ਹੁੰਦੀ ਹੈ। ਰਾਤ 10 ਵਜੇ ਬਹਿਸ ਹੋਰ ਤੇਜ਼ ਹੋ ਜਾਂਦੀ ਹੈ, ਇਹ ਵੀ ਸੁਣਨ ਨੂੰ ਆਉਂਦਾ, ਜਿਸ ਦੇ ਵਿੱਚ ਬਚਾਅ ਪੱਖ ਨੇ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਿਆ, ਜਦਕਿ ਪੁਲਿਸ ਨੇ ਆਪਣੇ ਕਦਮਾਂ ਨੂੰ, ਆਪਣੇ ਵੱਲੋਂ ਕੀਤੀ ਕਾਰਵਾਈ ਨੂੰ ਸਹੀ ਠਹਿਰਾਇਆ ਅਤੇ ਵਾਰ-ਵਾਰ ਇਸ ਗ੍ਰਿਫਤਾਰੀ ਨੂੰ ਸਹੀ ਠਹਿਰਾਉਣ ਦੇ ਪ੍ਰਯਾਸ ਵੀ, ਕੋਸ਼ਿਸ਼ਾਂ ਵੀ ਕੀਤੀਆਂ। ਇਹ ਵੀ ਸੁਣਨ ਨੂੰ ਆ ਰਿਹਾ ਹੈ ਕਿ ਜਦੋਂ ਸੁਣਵਾਈ ਹੋ ਰਹੀ ਸੀ ਤੇ ਅਕਾਲੀ ਦਲ ਦੇ ਵਰਕਰ, ਜਿਨ੍ਹਾਂ ਦੇ ਵਿੱਚ ਵਿਰਸਾ ਸਿੰਘ ਵਲਟੋਹਾ, ਕੰਚਨਪ੍ਰੀਤ ਕੌਰ ਦੇ ਮਾਤਾ ਜੀ ਔਰ ਹੋਰ ਅਕਾਲੀ ਲੀਡਰ ਵੀ ਸ਼ਾਮਿਲ ਸਨ, ਉਹ ਅਦਾਲਤ ਦੇ ਬਾਹਰ ਉਸ ਵੇਲੇ ਖੜੋਤੇ ਹੋਏ ਸਨ ਅਤੇ ਸਵੇਰੇ 4 ਵਜੇ ਅਦਾਲਤ ਨੇ ਕੰਚਨਪ੍ਰੀਤ ਕੌਰ ਨੂੰ ਆਖਰ ਰਿਹਾ ਕਰ ਦਿੱਤਾ। ਹੁਣ FIR ਦੇ ਵਿੱਚ ਕੁਝ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਵਿਚਾਰਨੀਆਂ ਜ਼ਰੂਰੀ ਆ ਜਾਂ ਜਿਨ੍ਹਾਂ ਗੱਲਾਂ ਨੇ FIR ਨੂੰ ਹੋਰ ਕਮਜ਼ੋਰ ਕਰ ਦਿੱਤਾ, ਉਹ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਦਰਅਸਲ ਨਿਊਜ਼ ਰਿਪੋਰਟਸ ਦੇ ਮੁਤਾਬਕ ਇਹ ਤਿੰਨ ਵੱਡੀਆਂ ਗੱਲਾਂ FIR ਦੇ ਵਿੱਚ ਸ਼ਾਮਿਲ ਨੇ। ਪਹਿਲਾਂ ਤਾਂ ਜਿਹੜੀ FIR ਹੈ ਉਹ ਪਹਿਲਾਂ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਸੀਗੀ। ਵਲਟੋਹਾ ਨੇ ਕਿਹਾ ਕਿ ਕੰਚਨਪ੍ਰੀਤ ਕੌਰ ਨੂੰ ਝਬਾਲ ਥਾਣੇ ਦੇ ਵਿੱਚ 11 ਨਵੰਬਰ ਨੂੰ ਦਰਜ FIR number 208 ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਇਹ FIR ਪਹਿਲਾਂ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਸੀ, ਲੇਕਿਨ ਬਾਅਦ ਵਿੱਚ ਇਸ ਦੇ ਵਿੱਚ ਕੰਚਨਪ੍ਰੀਤ ਕੌਰ ਦਾ ਨਾਮ ਜੋੜ ਦਿੱਤਾ ਗਿਆ। ਹੁਣ ਇਸ ਤੋਂ ਬਾਅਦ ਜਿਹੜਾ ਦੂਸਰਾ ਪੁਆਇੰਟ ਆਉਂਦਾ, ਉਸ ਦੇ ਵਿੱਚ ਲਿਖਿਆ ਕਿ FIR ਦੇ ਵਿੱਚ ਜਿਹੜੀਆਂ ਸਾਰੀਆਂ ਧਾਰਾਵਾਂ ਮੈਂਸ਼ਨ ਕੀਤੀਆਂ ਗਈਆਂ ਸਨ, ਉਹ 7 ਸਾਲ ਤੋਂ ਘੱਟ ਦੀ ਸਜ਼ਾ ਵਾਲੀਆਂ ਸਨ। ਵਲਟੋਹਾ ਨੇ ਜਾਣਕਾਰੀ ਮੁਤਾਬਕ ਇਹ ਵੀ ਦੱਸਿਆ ਕਿ ਸੁਪਰੀਮ ਕੋਰਟ ਅਤੇ ਹਾਈ ਕੋਰਟ ਨੇ ਨਿਯਮ ਜਾਰੀ ਕੀਤੇ ਨੇ ਜਿਨ੍ਹਾਂ ਮੁਤਾਬਕ 7 ਸਾਲ ਤੋਂ ਘੱਟ ਦੀ ਸਜ਼ਾ ਵਾਲੇ ਮਾਮਲਿਆਂ ਦੇ ਵਿੱਚ ਗ੍ਰਿਫਤਾਰੀ ਤੋਂ ਪਹਿਲਾਂ 7 ਦਿਨ ਦਾ ਨੋਟਿਸ ਦੇਣਾ ਜ਼ਰੂਰੀ ਹੈ ਅਤੇ ਇਲਜ਼ਾਮ ਲਾਇਆ ਕਿ ਇਹਨਾਂ ਨਿਯਮਾਂ ਨੂੰ punjab police ਨੇ ਨਜ਼ਰਅੰਦਾਜ਼ ਕੀਤਾ। ਇਸ FIR ਦੇ ਵਿੱਚ 174, 351 ਦਾ ਕਲੌਜ਼ 2, 51 ਦਾ ਕਲੌਜ਼ 3 ਅਤੇ 111 BNS ਧਾਰਾਵਾਂ ਸ਼ਾਮਿਲ ਨੇ, ਜਿਹੜੀਆਂ ਸਾਰੀਆਂ 7 ਸਾਲਾਂ ਤੋਂ ਘੱਟ ਸਜ਼ਾ ਵਾਲੀਆਂ ਨੇ। ਅਤੇ ਤੀਸਰਾ ਜਿਹੜਾ ਪੁਆਇੰਟ ਇਹਦੇ ਵਿੱਚ ਇਨਕਲੂਡ ਕੀਤਾ ਗਿਆ ਕਿ ਇਹ ਕਾਰਵਾਈ ਰਾਜਨੀਤਿਕ ਬਦਲੇ ਦੇ ਤਹਿਤ ਕੀਤੀ ਗਈ ਹੈ। ਪੁਲਿਸ ਨੇ ਰਿਪੋਰਟ ਦਰਜ ਕਰਨ ਦੇ ਬਾਅਦ ਉਹਨਾਂ ਦੀ ਗ੍ਰਿਫਤਾਰੀ ਕੀਤੀ ਹੈ। ਇਸ ਤੋਂ ਪਹਿਲਾਂ ਮਜੀਠਾ ਥਾਣੇ ਪਹੁੰਚਣ ਤੋਂ ਵੀ ਈਵਨ ਪਹਿਲਾਂ ਕੰਚਨਪ੍ਰੀਤ ਕੌਰ ਮੀਡੀਆ ਦੇ ਸਾਹਮਣੇ ਆਉਂਦੇ ਨੇ ਔਰ ਕਹਿੰਦੇ ਨੇ ਕਿ ਇਹ ਕਾਰਵਾਈ ਜਿਹੜੀ ਹੈ, ਜੋ ਵੀ ਹੋ ਰਹੀ ਹੈ, ਉਹਨਾਂ ਨੂੰ ਜੁਡੀਸ਼ਰੀ ਦੇ ਉੱਤੇ ਪੂਰਾ ਭਰੋਸਾ ਹੈ। ਖੈਰ, ਇਹ ਸਾਰੇ ਇਲਜ਼ਾਮ ਜਿਹੜੇ ਨੇ ਉਸ FIR ਤੋਂ ਬਾਅਦ ਵੇਖਣ ਨੂੰ ਮਿਲੇ ਜਾਂ ਈਵਨ ਗ੍ਰਿਫਤਾਰੀ ਤੋਂ ਬਾਅਦ ਵੇਖਣ ਨੂੰ ਮਿਲੇ, ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਕੰਚਨਪ੍ਰੀਤ ਕੌਰ ਭਾਵੇਂ ਰਿਹਾ ਤਾਂ ਜ਼ਰੂਰ ਹੋ ਗਏ ਨੇ, ਪਰ ਦੂਸਰੇ ਪਾਸੇ FIRs ਜਿਹੜੀਆਂ ਨੇ ਉਹ ਕਨਸਟੈਂਟ ਨੇ। ਹੁਣ ਉਹਨਾਂ FIRs ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਜਾਂ ਜਾਂਚ ਵਿੱਚ ਜਿਵੇਂ ਸ਼ਾਮਿਲ ਹੋਏ ਕੰਚਨਪ੍ਰੀਤ ਕੌਰ, ਇਵੈਂਚੁਅਲੀ ਕੀ ਕੁਝ ਵੇਖਣ ਨੂੰ ਮਿਲਦਾ, ਉਹ ਸਮੇਂ ਤੇ ਨਿਰਭਰ ਹੈ। ਇਹਦੇ ਦਰਮਿਆਨ ਤੜਕਸਾਰ ਜਦੋਂ ਰਿਹਾਈ ਹੁੰਦੀ ਹੈ ਕੰਚਨਪ੍ਰੀਤ ਕੌਰ ਦੀ, ਉਸ ਵੇਲੇ ਅਰਸ਼ਦੀਪ ਕਲੇਰ ਕੀ ਬੋਲਦੇ ਨੇ, ਆਓ ਸੁਣਦੇ ਹਾਂ।
ਦੇ ਸਾਮ ਦਾਮ ਦੰਡ ਭੇਦ ਤੇ ਚੱਲਣ ਵਾਲੇ aam admi party ਦੇ ਲੋਕ, ਇਹਨਾਂ ਨੇ ਤਾਂ ਪੰਜਾਬੀਅਤ ਸ਼ਰਮਸਾਰ ਕੀਤੀ। ਇੱਕ ਧੀ ਨੂੰ ਰਾਤ ਨੂੰ ਗਲਤ ਅਰੈਸਟ ਕੀਤਾ। ਪਰ ਮੇਰਾ ਸਿਰ ਝੁਕਦਾ ਕਿਉਂਕਿ ਅਸੀਂ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਮੇਰੇ ਵੱਲੋਂ ਇੱਕ ਪਟੀਸ਼ਨ ਪਾਈ ਗਈ ਸੀ ਬਤੌਰ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਦੇ ਕਿ ਜੀ ਮੇਰੀ ਪਾਰਟੀ ਦੇ ਇੱਕ ਲੀਡਰ ਕੰਚਨਪ੍ਰੀਤ, ਜਿਹਨੇ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੀ ਇਹ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਉਹਨਾਂ 'ਚ ਲੜਾਈ ਲੜੀ, ਉਹਨੂੰ ਗਲਤ ਤਰੀਕੇ ਨਾਲ ਅਰੈਸਟ ਕੀਤਾ। ਕੋਰਟ ਨੇ ਆਰਡਰ ਪਾਸ ਕੀਤਾ ਸੀ, ਉਸੇ ਸਮੇਂ ਕੰਚਨਪ੍ਰੀਤ ਨੂੰ ਪੁਲਿਸ ਕਸਟਡੀ ਚੋਂ ਮੈਜਿਸਟ੍ਰੇਟ ਦੀ ਕਸਟਡੀ 'ਚ ਸ਼ਿਫਟ ਕੀਤਾ ਤੇ ਮੈਜਿਸਟ੍ਰੇਟ ਸਾਹਿਬ ਨੂੰ ਕਿਹਾ ਕਿ ਇਹ ਜਿਹੜਾ 111, ਕਿਉਂਕਿ ਕੀਤਾ ਕੀ ਨਾਨ ਬੇਲੇਬਲ ਆਫੈਂਸ ਇੱਕ ਬੇਲੇਬਲ ਪਰਚੇ ਦੇ ਵਿੱਚ ਐਡ ਕੀਤਾ ਸੀ ਸਿਰਫ ਉਹਨੂੰ ਫੜਨ ਲਈ, ਜਿਹੜਾ ਕਿ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਜੱਜਮੈਂਟਸ ਕਹਿੰਦੀਆਂ ਨੇ ਕਿ ਨਹੀਂ ਕਰ ਸਕਦੇ। ਸੋ ਮੈਜਿਸਟ੍ਰੇਟ ਸਾਹਿਬ ਨੇ ਅੱਜ ਆਰਡਰ ਪਾਸ ਕਰਕੇ punjab police ਦੀ ਕਾਰਵਾਈ ਦੇ ਉੱਤੇ ਸਵਾਲ ਖੜੇ ਕੀਤੇ ਨੇ।
ਵਾਈਟ ਫਰੇਮ ਲੈਣਾ।
ਅਨੈਤਿਕ ਤੌਰ ਤੇ ਉਹਨਾਂ ਨੇ ਕਿਹਾ ਕਿ ਅਨੈਤਿਕ ਕਾਰਵਾਈ ਸੀ, ਅਨਕਨਸਟੀਟਿਊਸ਼ਨਲ ਸੀ, ਇਹ ਕਾਰਵਾਈ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਹੋਈ ਸੀ।
ਲਾਈਟ ਵਧਾਈ ਨੁੱਕਰ ਵਾਲਾ ਬਟਨ ਥੋੜਾ।
ਸੋ ਕੰਚਨਪ੍ਰੀਤ ਸਾਡੇ ਨਾਲ ਹੈ। ਸੋ ਮੈਂ ਕਹੂੰਗਾ ਕਿ ਅੱਜ ਇੱਕ ਵਾਰ ਫੇਰ ਸਾਬਤ ਹੋ ਗਿਆ ਕਿ ਜਿਹੜਾ ਪੁਲਿਸ ਅਫਸਰ ਆਪਣੇ ਦਾਇਰੇ ਚੋਂ ਬਾਹਰ ਜਾ ਕੇ ਕੰਮ ਕਰੂ, ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਕੰਮ ਕਰੂ, ਉਹਦੇ ਉੱਪਰ ਅਦਾਲਤਾਂ ਬੈਠੀਆਂ ਨੇ, ਹੁਣ ਅਦਾਲਤਾਂ 'ਚ ਜਵਾਬਦੇਹੀ ਹੋਈ ਅਫਸਰਾਂ ਦੀ ਹੋਈ ਹੈ। ਸ਼ਰਮਸਾਰ ਕਿਹਨੂੰ ਹੋਣਾ ਪਿਆ? ਉਹੀ ਅਫਸਰਾਂ ਨੂੰ ਜਿਹੜੇ ਸਾਮ ਦਾਮ ਦੰਡ ਭੇਦ ਤੇ ਚੱਲਦੇ ਸੀ। ਸ਼ਰਮਸਾਰ ਕਿਹਨੂੰ ਹੋਣਾ ਪਿਆ? ਜਿਹੜੇ ਕਿ aam admi party ਨੇ, ਮੈਂ ਉਹ ਨਿੱਜੀ ਟਿੱਪਣੀਆਂ ਨਹੀਂ ਕਰਨੀਆਂ ਚਾਹੁੰਦਾ ਕਿ ਇੰਨਾ ਜ਼ੋਰ ਲਾਤਾ, ਦਿੱਲੀੋਂ ਵਕੀਲ, ਚੰਡੀਗੜ੍ਹੋਂ ਵਕੀਲ ਲਿਆਂਦੇ ਤੇ ਅੰਤ ਦੇ ਵਿੱਚ ਜਿੱਤਿਆ ਤਾਂ ਕਾਨੂੰਨ।
ਕਲੇਰ ਸਾਹਿਬ,
ਫਿਰ ਸਾਰਿਆਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਕੋਈ ਵੀ ਅਫਸਰ ਇਹ ਸਰਕਾਰ ਦੇ ਕਹੇ ਤੇ ਨਾ ਚੱਲੇ। ਇਹਨਾਂ ਦਾ ਤਾਂ ਇੱਕ ਸਾਲ ਰਹਿ ਗਿਆ, ਇਹਨਾਂ ਨੂੰ ਤਾਂ ਆਪਣੀ 2027 ਦੀ ਹਾਰ ਦਿਖ ਰਹੀ ਹੈ। ਅਫਸਰਾਂ ਦੇ ਲੰਬੇ ਕਰੀਅਰ ਨੇ, ਸਾਰੇ ਸਾਡੇ ਭਰਾ ਨੇ। ਇਹ ਕੋਈ punjab police ਕੋਈ ਬਾਹਰੋਂ ਥੋੜਾ ਆਈ ਹੈ, ਇਹ ਪੰਜਾਬ ਦੇ ਨੇ। ਇਹ ਆਪਣੇ ਫਰਜ਼ ਪਛਾਣਨ, ਵਰਦੀ ਦੀ ਮਰਿਆਦਾ ਨੂੰ ਸਮਝਣ ਤੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨ।
ਕਲੇਰ ਸਾਹਿਬ, ਸੌਰੀ ਕਲੇਰ ਸਾਹਿਬ, ਤੁਹਾਨੂੰ ਟੋਕ ਰਿਹਾ। ਤੁਸੀਂ ਇਸ ਵੇਲੇ ਕੰਚਨਪ੍ਰੀਤ ਤੁਹਾਡੇ ਨਾਲ ਨੇ। ਥੋੜੀ ਦੇਰ ਪਹਿਲਾਂ ਜਦੋਂ ਤਸਵੀਰਾਂ ਮੀਡੀਆ ਦੇ ਵਿੱਚ ਵਾਇਰਲ ਹੋਈਆਂ ਤਾਂ ਉਸ ਵੇਲੇ ਕਾਲੇ ਰੰਗ ਦੇ ਪਹਿਰਾਵੇ ਦੇ ਵਿੱਚ ਇੱਕ ਲੇਡੀ, ਪਤਾ ਨਹੀਂ ਉਹ ਪੁਲਿਸ ਵਾਲੀ ਸੀ ਜਾਂ ਕੌਣ ਹੈ, ਉਹ ਸਾਰੇ ਮੀਡੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਪਹੁੰਚੀਆਂ ਤਸਵੀਰਾਂ ਕਿ ਉਹ ਦੱਸਿਆ ਗਿਆ ਕਿ
ਮੀਡੀਆ ਸਾਹਮਣੇ ਇੱਕ ਗੁੰਮਰਾਹ ਕੀਤਾ ਗਿਆ ਜੀ।
ਜਿਹੜਾ ਮੀਡੀਆ ਨੂੰ ਗੁੰਮਰਾਹ ਕੀਤਾ ਗਿਆ ਜੀ, ਕਿਉਂਕਿ ਮੀਡੀਆ ਨੂੰ ਨਹੀਂ, ਪੰਜਾਬ ਦੀ ਜਨਤਾ
ਉਹ ਕੰਚਨਪ੍ਰੀਤ ਹੈ।
ਸਾਰਿਆਂ ਨੂੰ ਡੀਕ ਸੀ ਸਵੇਰ ਤੇ।
ਨੂੰ, ਕਿਉਂਕਿ ਅਸੀਂ ਸਾਰੀਆਂ ਲਾਈਵ ਤਸਵੀਰਾਂ ਪਹੁੰਚਾਈਆਂ ਕਿ ਕੰਚਨਪ੍ਰੀਤ ਅਦਾਲਤ 'ਚ ਪਹੁੰਚੀ ਹੈ।
ਦੇਖੋ, ਮੈਂ ਤਾਂ ਕਹਿਣਾ ਕਿ aam admi party ਕਿਹੜਾ ਉਹ ਵਰਗ ਹੈ ਜਿਹਦੇ ਨਾਲ ਕੋਝੇ ਮਜ਼ਾਕ ਨਹੀਂ ਕਰ ਰਹੇ। ਤੁਸੀਂ ਦੇਖੋ ਵੀ ਜਿਨ੍ਹਾਂ ਨੇ ਅਦਾਲਤ ਦੇ ਹੁਕਮਾਂ ਦੀਆਂ ਧੱਜੀਆਂ ਉਡਾਤੀਆਂ, ਸੁਪਰੀਮ ਕੋਰਟ ਤਾਂ ਕਹਿੰਦੇ ਆ ਕਿ ਭਾਈ ਜੇ ਕਿਸੇ ਕੇਸ 'ਚ ਇੰਟਰਿਮ ਬੇਲ ਮਿਲੀ ਹੈ, ਬੰਦਾ ਇਨਵੈਸਟੀਗੇਸ਼ਨ ਜੁਆਇਨ ਕਰਨ ਗਿਆ, ਜੇ ਉਹਦੇ 'ਚ ਕੋਈ ਵੱਧ ਵੀ ਧਾਰਾ ਗਈ ਤਾਂ ਤੁਸੀਂ ਅਰੈਸਟ ਨਹੀਂ ਕਰ ਸਕਦੇ, ਸੁਪਰੀਮ ਕੋਰਟ ਕਹਿ ਰਹੀ ਹੈ। ਤੇ ਸਾਡੀ punjab police ਇਹ ਸਰਕਾਰ ਦੇ ਹੱਥਾਂ ਚੜ੍ਹ ਕੇ ਆਪਦੇ ਆਪ ਨੂੰ ਕੋਰਟ ਤੋਂ ਵੱਡਾ ਸਮਝਦੀ ਹੈ। ਇਸੇ ਤਰੀਕੇ ਜੋ ਅੱਜ ਮੀਡੀਆ ਦੇ ਨਾਲ ਕੀਤਾ ਗਿਆ, ਇੱਕ ਲੜਕੀ ਨੂੰ ਕੰਚਨਪ੍ਰੀਤ ਬਣਾ ਕੇ ਜਿਸ ਤਰੀਕੇ ਦਾ ਖੇਡ ਖੇਡਿਆ ਗਿਆ, ਉਹਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਮੀਡੀਆ ਦਾ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਹੈ ਤੇ ਮੀਡੀਆ ਦੇ ਨਾਲ ਐਸਾ ਜੇ ਕੋਝਾ ਮਜ਼ਾਕ ਕੀਤਾ ਹੈ ਤਾਂ ਬੇਹੱਦ ਸ਼ਰਮਿੰਦਗੀ ਦੀ ਗੱਲ ਹੈ। ਪਰ ਮੈਂ ਤੁਹਾਨੂੰ ਭਰਾਓ ਕਹਿਣਾ ਕਿ ਜਿਨ੍ਹਾਂ ਨੇ ਪੰਜਾਬੀਅਤ ਹੀ ਸ਼ਰਮਸਾਰ ਕਰਤੀ, ਜਿਨ੍ਹਾਂ ਨੇ ਧੀ ਤੇ ਪਰਚਾ ਦੇ ਕੇ ਰਾਤ ਨੂੰ ਉਹਨੂੰ ਥਾਣੇ 'ਚ ਚੱਕ ਲਿਆ, ਤਾਂ ਇਹ ਸਰਕਾਰ ਤੋਂ ਤੁਸੀਂ ਹੋਰ ਤਵੱਕੋ ਰੱਖ ਵੀ ਕੀ ਸਕਦੇ?
ਕਲੇਰ ਸਾਹਿਬ, ਅੱਜ ਡਿਸੀਜਨ ਕੀ ਹੋਇਆ?
ਹੁਣ ਇੱਕ ਵਾਰੀ ਫੈਸਲਾ ਦੱਸ ਦਿਓ ਕੀ ਹੈ, ਦੁਬਾਰਾ ਦੱਸ ਦਿਓ ਫੈਸਲਾ ਕੀ ਹੈ,
ਅੱਜ ਫਾਈਨਲ ਡਿਸੀਜਨ ਕੀ ਹੋਇਆ? ਡਿਸੀਜਨ ਕੀ ਹੋਇਆ? ਦੁਬਾਰਾ ਰਿਪੀਟ।
ਜਿਹੜਾ ਦੇਖੋ, ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੇ ਅੱਜ ਦੀ ਕੋਰਟ ਹੀਅਰਿੰਗ ਹੋਈ।
ਜਜਮੈਂਟ ਕੀ ਹੈ?
ਕੋਰਟ ਹੀਅਰਿੰਗ ਦੇ ਵਿੱਚ ਜਿਹੜੀ ਕੰਚਨਪ੍ਰੀਤ ਦੀ ਅਰੈਸਟ ਸੀ ਉਹਦੇ ਉੱਤੇ ਬਹਿਸ ਹੋਈ ਔਰ ਕੋਰਟ ਨੇ ਇਹ ਮੰਨਿਆ ਕਿ ਕੰਚਨਪ੍ਰੀਤ ਦੀ ਜਿਹੜੀ ਕੱਲ ਅਰੈਸਟ ਕੀਤੀ ਗਈ ਹੈ, ਕਿਉਂਕਿ ਵਾਧਾ ਜੁਰਮ ਕਰਕੇ ਕੀਤੀ ਹੈ, ਉਹ ਪਰਚਾ ਤਾਂ ਸਾਰਾ ਬੇਲੇਬਲ ਸੀ, ਨਾਨ ਬੇਲੇਬਲ 111 ਧਾਰਾ ਜਿਹੜੀ ਜੋੜੀ ਗਈ ਉਹ ਕੰਚਨਪ੍ਰੀਤ ਤੇ ਨਹੀਂ ਲੱਗ ਸਕਦੀ ਸੀ।
ਹੁਣ ਦਾ ਹੈ, ਹੁਣ ਦਾ
ਸੋ ਉਹ ਅਰੈਸਟ ਨੂੰ ਕੋਰਟ ਨੇ ਅਨਕਨਸਟੀਟਿਊਸ਼ਨਲ ਕਿਹਾ। ਕੋਰਟ ਨੇ ਬੜੇ ਸਖਤ ਲਫ਼ਜ਼ punjab police ਦੀ ਕਾਰਵਾਈ ਤੇ ਵਰਤੇ ਨੇ। ਕੋਰਟ ਨੇ ਕਿਹਾ ਕਿ ਜਿਹੜੀ ਕਾਰਵਾਈ ਹੈ ਇਹ ਸੰਵਿਧਾਨ ਦੇ ਕਾਨੂੰਨ ਦੇ ਹਰ ਦਾਇਰੇ ਚੋਂ ਬਾਹਰ ਜਾ ਕੇ ਕੀਤੀ ਗਈ ਔਰ ਅੱਗੇ ਤੋਂ ਤਾੜਨਾ ਕੀਤੀ ਹੈ punjab police ਨੂੰ ਕਿ ਐਸੀਆਂ ਕਾਰਵਾਈਆਂ ਨਾ ਕਰੇ।
ਆ ਕੌਣ ਬੰਦ ਹੋ ਗਿਆ ਜੀ? ਉਹ ਬੰਦ ਹੋ ਗਿਆ ਜੀ।
ਸੋ ਇੱਕ ਬਹੁਤ ਵੱਡਾ ਇਹ ਮੈਂ ਕਹਿੰਦਾ ਕਿ ਤਮਾਚਾ punjab police ਦੇ ਮੂੰਹ ਤੇ ਕੋਰਟ ਨੇ ਮਾਰਿਆ ਤੇ ਉਹਨਾਂ ਨੂੰ ਦੱਸਿਆ ਕਿ ਕੋਰਟ ਸਭ ਤੋਂ ਵੱਡੀ ਹੈ, ਸੰਵਿਧਾਨ ਸਭ ਤੋਂ ਵੱਡਾ ਹੈ, ਕਾਨੂੰਨ ਸਭ ਤੋਂ ਵੱਡਾ ਹੈ, ਕਾਨੂੰਨ ਤੋਂ ਉੱਪਰ ਨਾ ਕੋਈ ਪੁਲਿਸ ਹੈ ਨਾ ਕੋਈ ਮੁੱਖ ਮੰਤਰੀ ਹੈ।
ਹਾਂਜੀ, ਬੰਦ ਹੋ ਗਿਆ।
ਜ਼ਮਾਨਤ ਹੋਈ ਹੈ ਜਾਂ ਬੜੀ ਹੋਇਆ?
ਠੀਕ ਹੈ, ਖਤਮ, ਰਿਲੀਜ਼, ਉਹ ਖਤਮ।
ਸੋ ਇਸ ਦੇ ਨਾਲ ਕੰਚਨਪ੍ਰੀਤ ਕੌਰ ਪਹੁੰਚੇ ਹੋਏ ਨੇ ਔਰ ਰਿਲੀਜ਼ ਉਹਨਾਂ ਨੂੰ ਕੋਰਟ ਵੱਲੋਂ ਕਰ ਦਿੱਤਾ ਗਿਆ।
ਜਿਹੜੇ ਪਰਚੇ 'ਚ ਫੜਿਆ ਸੀ ਉਹ ਕੋਰਟ ਨੇ ਉਹਨੂੰ ਸੈੱਟ ਅਸਾਈਡ ਕਰਤਾ ਹੈ, ਇਹ ਰਿਲੀਜ਼ ਹੋ ਗਏ ਨੇ, ਕੋਈ ਜ਼ਮਾਨਤ ਨਹੀਂ, ਉਹ ਗਲਤ ਫੜਿਆ ਸੀ, ਰਿਲੀਜ਼ ਕਰਤਾ।
ਐਸਪੀ ਕਲੇਰ ਵੱਲੋਂ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ। ਅਰਜੁਨ ਕਲੇਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਸਾਡੇ ਤਰਨ ਤਾਰਨ ਦੇ ਇਤਿਹਾਸ 'ਚ ਪਹਿਲੀ ਕਾਰਵਾਈ ਅਦਾਲਤ ਦੀ ਜਿਹੜੀ ਇੰਨੀ ਲੰਬੀ ਚੱਲੀ, ਰਾਤ ਦੇਰ ਰਾਤ ਤੱਕ ਚੱਲੀ ਹੈ।
ਫਿਲਹਾਲ ਕੰਚਨਪ੍ਰੀਤ ਕੌਰ ਦਾ ਕੀ ਕਹਿਣਾ, ਇਹ ਵੀ ਜ਼ਰੂਰ ਦੇਖ ਲਓ।
ਦੇਖੋ, ਇਤਿਹਾਸ ਲਿਖੇ ਜਾਂਦੇ ਨੇ, ਪਰ ਬੜੀ ਚੰਗੀ ਗੱਲ ਹੈ, ਮੈਂ ਕਹੂੰਗਾ ਕਿ ਤਰਨ ਤਾਰਨ ਦੇ ਕੀ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਰਾਤ ਨੂੰ ਕੋਰਟ ਲੱਗੀ। ਮੈਂ ਸਟਾਰਟਿੰਗ ਕਿੱਥੋਂ ਕੀਤੀ ਸੀ ਕਿ ਕੋਰਟ ਲੱਗੀ ਕਿਉਂ? ਕੋਰਟ ਲੱਗੀ ਕਿਉਂਕਿ ਇਹ ਵਧੀਕੀ punjab police ਦੀ ਹੈ, ਇਹ ਗਲਤੀ ਅਫਸਰਾਂ ਦੀ ਹੈ, ਇਹ ਗਲਤੀ ਸਰਕਾਰ ਦੀ ਹੈ ਜਿਹੜੇ ਵੈਂਡੇਟਾ ਪੋਲਿਟਿਕਸ ਕਰਦੇ ਨੇ। ਪਰ ਸਾਡਾ ਸਿਰ ਝੁਕਦਾ ਅਦਾਲਤ ਅੱਗੇ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ, ਇਨਸਾਫ ਦਿੱਤਾ। ਔਰ ਅੱਜ ਕੰਚਨਪ੍ਰੀਤ ਕੋਰਟ ਤੋਂ ਬਾਹਰ, ਜਿਹੜੇ ਕੰਚਨਪ੍ਰੀਤ ਨੂੰ ਪੁਲਿਸ ਉਰੇ ਦਿਖਾ ਰਹੇ ਸੀ ਕਿ ਜੀ ਮੁੱਖ ਮੰਤਰੀ ਦੇ ਕਹਿਣ ਤੇ ਲੈ ਕੇ ਆਈ, ਅਦਾਲਤ ਦੇ ਵਿੱਚ ਐਡੀ ਤਾਕਤ ਆ, ਉਹ ਕੰਚਨਪ੍ਰੀਤ ਅੱਜ ਸਾਡੇ ਨਾਲ ਅਕਾਲੀ ਦਲ ਦੇ ਯੋਧਿਆਂ ਨਾਲ ਵਾਪਸ ਚੜ੍ਹਦੀ ਕਲਾ 'ਚ ਅਸੀਂ ਜਾ ਰਹੇ। ਬੋਲੇ ਸੋ ਨਿਹਾਲ।
ਕੰਚਨਪ੍ਰੀਤ, ਕਿਸ ਤਰ੍ਹਾਂ ਦੇਖਦੇ ਹੋ ਅੱਜ?
ਪੰਜ ਜਿਹੜਾ ਕੱਲ ਅਰੈਸਟ ਕੀਤਾ ਗਿਆ ਸੀ ਮਜੀਠੀਆ ਤੋਂ, ਕੀ ਕਹਿਣਾ ਚਾਹੁੰਦੇ ਹੋ?
ਜਿੱਤ ਹੋਈ।
ਬਿਲਕੁਲ ਜੀ, ਕੱਲ ਜਿਹੜਾ ਇਹਨਾਂ ਨੇ ਪਹਿਲੋਂ ਮੇਰੀ ਇਨਵੈਸਟੀਗੇਸ਼ਨ ਸੀਗੀ ਕਿਸੇ ਕੇਸ ਦੇ ਵਿੱਚ, ਇਨਸਾਫ ਦਿੱਤਾ ਹੈ ਮੈਨੂੰ ਤੇ ਸ਼੍ਰੋਮਣੀ ਅਕਾਲੀ ਦਲ ਦਾ ਤੇ ਜਿੰਨੇ ਵੀ ਸਾਡੇ ਨਾਲ ਭੈਣ ਭਰਾ ਮੇਰੇ ਅੱਜ ਖੜੇ ਆ, ਅੱਜ ਇੰਨੀ ਦੇਰ ਤੱਕ ਵੀ ਅੱਜ ਉਹ ਇੱਥੇ ਖੜੇ ਰਹੇ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ।
ਤੇ ਤੁਹਾਨੂੰ ਜਦੋਂ ਉਹਨਾਂ ਨੇ ਡਿਟੇਨ ਕੀਤਾ, ਕੁਝ ਉੱਥੇ
ਵਰਤਾਰਾ ਕਿਸ ਤਰ੍ਹਾਂ ਦਾ ਰਿਹਾ ਜੀ?
ਦੇਖੋ ਜੀ, ਜਦੋਂ ਮੈਨੂੰ ਲੈ ਕੇ ਗਏ ਆ, ਮੈਨੂੰ ਤੇ ਧਾਰਾਵਾਂ ਦੀ ਇੰਨੀ ਨੌਲੇਜ ਨਹੀਂ ਆ ਕਿ ਕੀ ਹੁੰਦੀਆਂ ਆ, ਕੀ ਜਿਹੜੀ।